ਹੈਲੋ ਵਿਊਅਰਸ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਮੌਨਸੂਨ ਸੀਜ਼ਨ ਦੀ ਫੇਵਰੇਟ ਰੈਸਿਪੀ ਮਾਲ ਪੂੜੇ ਵਿਦ ਖੀਰ। ਚਲੋ ਹੁਣ ਆਪਾਂ ਆਪਣੀ ਰੈਸਿਪੀ ਨੂੰ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਲੈਣੀ ਹੈ ਇਲਾਇਚੀ। ਉਸ ਨੂੰ ਚੰਗੀ ਤਰ੍ਹਾਂ ਨਾਲ ਆਪਾਂ ਨੇ ਕ੍ਰਸ਼ ਕਰਨਾ ਹੈ। ਉਸ ਦੇ ਗ੍ਰੀਨ ਵਾਲੇ ਹਿੱਸੇ ਨੂੰ ਆਪਾਂ ਨੇ ਕੱਢ ਦੇਣਾ ਹੈ। ਉਸ ਤੋਂ ਬਾਅਦ ਆਪਾਂ ਨੇ ਇੱਕ ਸਮਾਲ ਬਾਊਲ ਦੇ ਵਿੱਚ ਆਟਾ ਲੈਣਾ ਹੈ ਤੇ ਆਪਾਂ ਨੇ ਪੌਣੀ ਬਾਊਲ ਚੀਨੀ ਦੀ ਲੈਣੀ ਹੈ। ਬਾਅਦ ਆਪਾਂ ਨੇ ਕ੍ਰਸ਼ ਕੀਤੀ ਹੋਈ ਇਲਾਇਚੀ ਪਾ ਲੈਣੀ ਹੈ। ਹੁਣ ਆਪਾਂ ਇਸ ਦੇ ਵਿੱਚ ਠੰਡਾ ਦੁੱਧ ਪਾਵਾਂਗੇ, ਅੱਧੀ ਬਾਊਲ। ਇਸ ਤੋਂ ਬਾਅਦ ਆਪਾਂ ਨੇ ਇਸ ਦੇ ਵਿੱਚ ਪਾਣੀ ਪਾਉਣਾ ਹੈ ਤੇ ਉਸ ਨੂੰ ਚੰਗੀ ਤਰ੍ਹਾਂ ਨਾਲ ਸਪੂਨ ਦੀ ਹੈਲਪ ਦੇ ਨਾਲ ਮਿਕਸ ਕਰਨਾ ਹੈ। ਪਾਣੀ ਆਪਾਂ ਨੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇਸ ਦੇ ਵਿੱਚ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਦੇ ਰਹਿਣਾ ਹੈ। ਦੇਖੋ, ਹੁਣ ਆਪਣਾ ਮਿਕਸਚਰ ਬਿਲਕੁਲ ਹੀ ਤਿਆਰ ਹੋ ਚੁੱਕਿਆ ਹੈ। ਇਸ ਦੇ ਵਿੱਚ ਕੋਈ ਵੀ ਲੰਪਸ ਨਹੀਂ ਹਨ। ਹੁਣ ਆਪਾਂ ਇਸ ਨੂੰ 45 ਮਿੰਟਸ ਲਈ ਢੱਕ ਕੇ ਰੱਖ ਦੇਣਾ ਹੈ। 45 ਮਿੰਟਸ ਬਾਅਦ ਦੇਖੋ, ਹੁਣ ਆਪਣਾ ਮਿਕਸਚਰ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋ ਚੁੱਕਿਆ ਹੈ। ਹੁਣ ਆਪਾਂ ਨੇ ਇੱਕ ਪੈਨ ਲੈਣੀ ਹੈ ਤੇ ਉਸ ਦੇ ਵਿੱਚ ਦੇਸੀ ਘੀ ਨੂੰ ਗਰਮ ਕਰ ਲੈਣਾ ਹੈ ਤੇ ਕੜਛੀ ਦੀ ਹੈਲਪ ਦੇ ਨਾਲ ਆਪਾਂ ਨੇ ਇਸ ਨੂੰ ਇਸ ਦੇ ਵਿੱਚ ਪੋਰ ਕਰ ਲੈਣਾ ਹੈ। ਇੱਕ ਵਾਰ ਦੇ ਵਿੱਚ ਆਪਣੇ ਦੋ ਮਾਲਪੂੜੇ ਹੀ ਬਣ ਕੇ ਰੈਡੀ ਹੋ ਪਾਣਗੇ। ਇੱਕ ਸਾਈਡ ਚੰਗੀ ਤਰ੍ਹਾਂ ਨਾਲ ਪੱਕ ਜਾਣ ਤੋਂ ਬਾਅਦ ਹੁਣ ਆਪਾਂ ਨੇ ਇਸ ਦੀ ਦੂਸਰੀ ਸਾਈਡ ਨੂੰ ਵੀ ਚੰਗੀ ਤਰ੍ਹਾਂ ਨਾਲ ਪਕਾ ਲੈਣਾ ਹੈ। ਇਸੇ ਤਰ੍ਹਾਂ ਬਾਰੀ-ਬਾਰੀ ਪਲਟ-ਪਲਟ ਕੇ ਆਪਾਂ ਨੇ ਦੋਨੇ ਸਾਈਡਸ ਨੂੰ ਚੰਗੀ ਤਰ੍ਹਾਂ ਨਾਲ ਪਕਾ ਲੈਣਾ ਹੈ। ਦੇਖੋ, ਹੁਣ ਆਪਣੀਆਂ ਦੋਨੇ ਸਾਈਡਸ ਬਣ ਕੇ ਤਿਆਰ ਹੋ ਚੁੱਕੀਆਂ ਨੇ ਤੇ ਹੁਣ ਆਪਾਂ ਇਸ ਨੂੰ ਕੱਢ ਲਵਾਂਗੇ। ਨੈਕਸਟ ਹੁਣ ਆਪਾਂ ਫੇਰ ਇਸ ਦੇ ਵਿੱਚ ਇੱਕ ਵਾਰੀ ਪੋਰ ਕਰਾਂਗੇ ਆਪਣੇ ਮਿਕਸਚਰ ਨੂੰ। ਇਸੇ ਤਰ੍ਹਾਂ ਆਪਾਂ ਸੈਕਿੰਡ ਮਾਲਪੂੜਾ ਵੀ ਪਾਵਾਂਗੇ। ਦੇਖੋ, ਆਪਣੇ ਮਾਲਪੂੜੇ ਬਹੁਤ ਹੀ ਜਾਲੀਦਾਰ ਬਣ ਕੇ ਤਿਆਰ ਹੋ ਰਹੇ ਹਨ। ਦੋਨੇ ਸਾਈਡਸ ਆਪਣੀਆਂ ਬਹੁਤ ਹੀ ਚੰਗੀ ਤਰ੍ਹਾਂ ਨਾਲ ਪੱਕ ਚੁੱਕੀਆਂ ਹਨ। ਨੂੰ ਵੀ ਆਪਾਂ ਉਸੇ ਤਰ੍ਹਾਂ ਨਾਲ ਕੱਢ ਲਵਾਂਗੇ। ਦੇਖੋ, ਆਪਣੇ ਮਾਲਪੂੜੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਚੁੱਕੇ ਹਨ। ਆਪਾਂ ਇਹਨੂੰ ਖੀਰ ਦੇ ਨਾਲ ਸਰਵ ਕਰ ਸਕਦੇ ਹਾਂ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ।